ਦੋ ਹਜ਼ਾਰ ਪੰਦਰਾਂ ਦੇ ਵਿੱਚ ਦੌਰ ਚੱਲਿਆ ਬੇਅਦਬੀਆਂ ਦਾ, ਉਸ ਤੋਂ ਬਾਅਦ ਤਾਂ ਝੜੀ ਲੱਗ ਗਈ। ਬਾਅਦ ਵਿੱਚ ਫਿਰ ਇਹ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਜੀ ਮਾਨਸਿਕ ਰੋਗੀ ਹੈ। ਇੱਕ ਇੱਕ ਇਹ ਕਿਵੇਂ ਚੱਲ ਪਿਆ ਰੁਝਾਨ?
ਪਝੱਤਰ ਛਿਹੱਤਰ ਦੀ ਗੱਲ ਆ, ਪਿੰਡ ਖਨੌਰਾ, ਉੱਥੇ ਜਿਹੜੇ ਬੁੱਚੜ ਵਸਦੇ ਸੀਗੇ, ਉੱਥੇ ਗਊਆਂ ਦਾ ਹੱਤਾ ਸੀ।
ਹੂੰ
ਉਹਨਾਂ ਦੇ ਬੁੜਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਿਹੜਾ ਹੈਗਾ ਚੱਕ ਕੇ ਉਹਨਾਂ ਨੇ ਟੋਭੇ 'ਚ ਸੁੱਟਤਾ ਸੀ, ਸਾਡੇ ਫਾਦਰ ਸਾਹਿਬ ਦੱਸਦੇ ਨੇ। ਫਿਰ ਉਹ ਉਹਨਾਂ ਨੇ ਉੱਥੋਂ ਫੜੇ ਉਹ ਬੰਦੇ, ਉਹ ਜਿਹੜੇ ਬੁੜੇ ਸੀ ਉਹ ਫੜੇ, ਉਹਨਾਂ ਦਾ ਫਿਰ ਪੂਰਾ ਜਲੂਸ ਕੱਢਿਆ, ਕਾਲਾ ਮੂੰਹ ਕਰਕੇ, ਜਿਵੇਂ ਉਹਦਾ ਸੀਗਾ ਉਸ ਟਾਈਮ, ਕਾਲਾ ਮੂੰਹ ਕਰਕੇ। ਉਹਨਾਂ ਕੋਲ, ਸਾਡੇ ਕੋਲ ਅਜੇ ਤੱਕ ਉਹਨਾਂ ਦੀ ਫੋਟੋਆਂ ਵੀ ਪਈਆਂ ਨੇ, ਉਹ ਕੰਨ ਫੜੀ ਖੜੇ ਨਾਲ ਦੇ ਪੱਗ ਖੜੀ ਆ ਉਹਨਾਂ ਦੇ, ਕਾਲੇ ਮੂੰਹ ਕਰਕੇ ਉਹਦਾ ਗੇੜਾ ਦਿੱਤਾ ਗਿਆ ਪਿੰਡਾਂ ਦੇ ਵਿੱਚ। ਪਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤਾਂ ਇੱਕ ਜਿਵੇਂ ਰੁਝਾਨ ਹੋ ਗਿਆ, ਕਹਿੰਦੇ ਵੀ ਸਰਕਾਰਾਂ ਏਜੰਸੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੰਨੀਆਂ ਬੇਅਦਬੀਆਂ ਕਰਾਈਆਂ। ਕੋਈ ਪ੍ਰਧਾਨ ਦੀ ਗ੍ਰੰਥੀ ਨਾਲ ਲੱਗਦੀ ਆ, ਕਿਸੇ ਗ੍ਰੰਥ ਗ੍ਰੰਥੀ ਦੀ ਦੂਜੇ ਗ੍ਰੰਥੀ ਨਾਲ ਲੱਗਦੀ ਆ, ਬਹੁਤਾ ਇੱਕ ਦੂਜੇ ਨੂੰ ਨੀਵਾਂ ਝੁਕਾਉਣ ਖਾਤਰ ਵੀ ਬੇਅਦਬੀਆਂ ਹੋ ਰਹੀਆਂ ਨੇ। ਇੱਕ ਸਿਰਫ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਕਮੇਟੀਆਂ ਨੇ ਪ੍ਰਧਾਨ ਬਣੇ ਹੋਏ ਨੇ, ਸਿਰਫ ਗੋਲਕਾਂ ਤੱਕ ਸੀਮਿਤ ਨੇ। ਜੇ ਉਹਨਾਂ ਨੂੰ ਗੁਰੂ ਦੇ ਨਾਲ ਪਿਆਰ ਹੋਵੇ, ਜਿਹਨੂੰ ਗੁਰੂ ਦੇ ਨਾਲ ਪਿਆਰ ਹੋਊ ਉਹ ਜ਼ਰੂਰ ਪਹਿਰੇਦਾਰ ਰੱਖੂਗਾ।
ਤਖਤ ਸ੍ਰੀ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਨੇ ਫੈਸਲਾ ਲਿਆ, ਸੁਖਬੀਰ ਬਾਦਲ ਨੇ ਜੋ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ।
ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਪੁੱਠੀ ਹੋ ਜੇ ਨਾ, ਪੁੱਠੀ ਪੈ ਜੇ, ਫਿਰ ਉਹ ਵੱਡੇ ਵੱਡੇ ਰਾਜਿਆਂ ਨੂੰ ਘਾਹ ਖੋਤਣ ਲਾ ਦਿੰਦਾ।
ਬਿਲਕੁਲ।
ਹੁਣ ਇਹ ਹਾਲ ਇਹਨਾਂ ਬਾਦਲਕਿਆਂ ਦਾ ਹੋ ਰਿਹਾ।
ਗੱਦਾਰ ਤੱਕ ਦੇ ਖਿਤਾਬ ਦਿੱਤੇ ਗਏ। ਪਹਿਲਾਂ ਦਿਲਜੀਤ ਦੋਸਾਂਝ ਦੀ ਫਿਲਮ ਜਿਹੜੀ ਭਾਈ ਜਸਵੰਤ ਸਿੰਘ ਖਾਲੜਾ ਤੇ ਸੀ, ਉਹ ਉਸ ਤੇ ਪਾਬੰਦੀ ਲਗਾ ਦਿੱਤੀ ਗਈ। ਹੁਣ ਕਿਹਾ ਜਾ ਰਿਹਾ ਕਿ ਇਹ ਗੱਦਾਰ ਆ, ਇਹਨੂੰ ਕੋਈ ਕੰਮ ਨਾ ਦਿਓ, ਇਹਨੂੰ ਬੈਨ ਕਰੋ, ਇਹਨੂੰ ਇਹਦੀ ਪਾਬੰਦੀ ਲਾਓ ਇੱਥੇ ਇੰਡੀਆ ਦੇ ਵਿੱਚ।
ਪੂਰੇ ਵਰਲਡ ਦੇ ਵਿੱਚ ਪੱਗ ਉੱਚੀ ਕਰੀ ਆ, ਪੱਗ ਦੀ ਸ਼ਾਨ ਉਹਨੇ ਕਾਇਮ ਰੱਖਿਆ।
ਹੂੰ
ਜਿਹੜਾ Punjab ਦੇ ਲੋਕਾਂ ਦੇ ਮਨਾਂ ਦੇ ਵਿੱਚ ਪਿਆਰ ਆ ਉਸ ਪ੍ਰਤੀ, ਨੌਜਵਾਨ ਪ੍ਰਤੀ, ਉਹ ਕਿਵੇਂ ਕੱਢ ਦੇਣਗੇ? ਦੇਖੋ, ਇਹ ਪੱਗ ਦਾ ਮਸਲਾ ਫਿਲਮ ਦਾ ਨਹੀਂ ਹੈਗਾ। ਅਸੀਂ ਉਹਦੇ ਨਾਲ ਡਟ ਕੇ ਖੜ੍ਹੇ ਹਾਂ। ਦਿਲਜੀਤ ਦੋਸਾਂਝ ਨੂੰ ਕਹਿੰਦੇ ਹਾਂ, ਤੂੰ ਫਿਕਰ ਨਾ ਕਰ, ਸਾਰਾ Punjab, ਸਾਰਾ ਪੰਥ, ਸਭ ਕੁਝ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ।
ਹੂੰ
ਜਦੋਂ ਮਰਜ਼ੀ ਆਵਾਜ਼ ਮਾਰੀ, ਇਹਨਾਂ ਦੀਆਂ ਕਤੀੜਾਂ ਨੂੰ ਸੀਨੇ ਸਟਾ ਦਿਆਂਗੇ।
ਹੂੰ
ਪਹਿਲਾਂ ਸਿੱਧੂ ਮੂਸੇਵਾਲੇ ਦੇ ਮਗਰ ਪੈ ਰਹੇ ਤੇ ਲੋਕ, ਜਦੋਂ ਜਦੋਂ ਉਹਨੂੰ ਗੋਲੀਆਂ ਮਾਰ ਕੇ ਕਤਲ ਕਰਤਾ, ਫਿਰ ਉਹਦੇ ਗੁਣ ਗਾਉਂਦੇ ਫਿਰਦੇ ਨੇ, ਉਹਦੀਆਂ ਉਹਦੇ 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 ਜਿਹੜੇ ਹੈਗੇ ਤਰਜ਼ਾਂ ਤੇ ਗਾਣੇ ਗਾਉਂਦੇ ਫਿਰਦੇ ਨੇ।
ਹੂੰ ਹੂੰ Punjab ਦੇ ਵਿੱਚ ਲੰਮੇ ਸਮੇਂ ਤੋਂ ਮੰਗ ਉੱਠ ਰਹੀ ਸੀ ਕਿ ਬੇਅਦਬੀ ਦੇ ਮਾਮਲੇ ਦੇ ਵਿੱਚ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਪਹਿਲਾਂ ਦੋ ਸੌ ਪਚਾਨਵੇਂ ਲੱਗਦੀ ਆ ਤਾਂ ਉਸ ਦੇ ਵਿੱਚ ਤਕਰੀਬਨ ਤਿੰਨ ਕੁ ਸਾਲ ਦੀ ਸਜ਼ਾ ਏ। ਫਿਰ ਜਲਦੀ ਉਹ ਮੁਲਜ਼ਮ ਆ ਜਿਸ ਦੇ ਵੱਲੋਂ ਬੇਅਦਬੀ ਨੂੰ ਅੰਜਾਮ ਦਿੱਤਾ ਜਾਂਦਾ ਸੀ, ਤਿੰਨ ਕੁ ਸਾਲ ਦੀ ਸਜ਼ਾ ਭੁਗਤ ਕੇ ਉਹ ਬਾਹਰ ਆ ਜਾਂਦਾ ਸੀ। ਪਰ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Punjab ਸਰਕਾਰ ਜਲਦ ਇੱਕ ਵਿਧਾਨ ਸਭਾ ਦਾ ਇਜਲਾਸ ਸੱਦਣ ਜਾ ਰਹੀ ਆ। ਦਸ ਗਿਆਰਾਂ ਜੁਲਾਈ ਨੂੰ ਉਹ ਇਜਲਾਸ ਹੋਵੇਗਾ, ਜਿਸ ਦੇ ਵਿੱਚ ਬੇਅਦਬੀ ਦੇ ਮਾਮਲੇ ਦੇ ਵਿੱਚ ਇੱਕ ਨਵੀਂ ਤਜਵੀਜ਼ ਲਿਆਂਦੀ ਜਾਏਗੀ, ਨਵਾਂ ਬਿੱਲ ਲਿਆਂਦਾ ਜਾਏਗਾ, ਉਸ ਦੇ ਵਿੱਚ ਸਖਤ ਕਾਰਵਾਈ ਦੀ ਵੀ ਜਿਹੜੀ ਗੱਲ ਉਹ ਹੋਵੇਗੀ।
ਇਸੇ ਮੁੱਦੇ ਤੇ ਲੰਮੇ ਸਮੇਂ ਤੋਂ ਬੇਅਦਬੀ ਦੇ ਮਸਲੇ ਤੇ ਇਨਸਾਫ ਲੈਣ ਦੇ ਲਈ, ਬੇਅਦਬੀ ਦੇ ਮਾਮਲੇ ਤੇ ਸਖਤ ਕਾਨੂੰਨ ਬਣਾਉਣ ਦੇ ਲਈ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ। ਤਾਂ ਸਭ ਤੋਂ ਵੱਡੀ ਮੰਗ ਤੇ ਅਹਿਮ ਮੰਗ ਇਸ ਮੋਰਚੇ ਦੀ ਵੀ ਸੀ ਕਿ ਜਿਹੜੀ ਸਜ਼ਾ ਉਹ ਸਖਤ ਹੋਣੀ ਚਾਹੀਦੀ ਆ। ਸਾਡੇ ਨਾਲ ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਨਾਲ ਦੇਖਦੇ ਹੋ, ਸਰਕਾਰ ਹੁਣ ਬੇਅਦਬੀ ਦੇ ਮਸਲੇ ਤੇ ਬਿੱਲ ਲਿਆਉਣ ਜਾ ਰਹੀ ਆ? ਕਿਉਂਕਿ ਤੁਹਾਡੇ ਮੋਰਚੇ ਦੀ ਵੀ ਮੰਗ ਸੀ, ਪੂਰੇ Punjab ਦੇ ਵਿੱਚ ਮੰਗ ਉੱਠ ਰਹੀ ਸੀ, ਪੂਰੀ ਸਿੱਖ ਕੌਮ ਮੰਗ ਕਰ ਰਹੀ ਸੀ। ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਿਹੜਾ ਬੇਅਦਬੀ ਦਾ ਕਾਨੂੰਨ ਆ ਇਹ ਸਖਤ ਹੋਣਾ ਚਾਹੀਦਾ ਸੀ, ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ।
ਹਾਂ
ਜਦੋਂ ਬੇਅਦਬੀ ਹੁੰਦੀ ਆ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਂ ਕਿਸੇ ਹੋਰ ਧਾਰਮਿਕ ਗ੍ਰੰਥ ਦੀ ਤਾਂ ਫਿਰ ਉੱਥੇ ਦੋ ਸੌ ਪਚਾਨਵੇਂ ਇਹ ਧਾਰਾ ਲੱਗਦੀ ਆ।
ਹਾਂ ਜੀ, ਹਾਂ
ਉਹਦੇ ਵਿੱਚ ਜਿਹੜਾ ਮੁਲਜ਼ਮ ਆ ਉਹ ਦੋ ਤਿੰਨ ਮਹੀਨੇ ਬਾਅਦ ਜ਼ਮਾਨਤ ਵੀ ਹੋ ਜਾਂਦੀ ਆ ਅਤੇ ਸਾਲ ਦੋ ਚਾਰ ਦੋ ਸਾਲ ਦੀ ਉਹਦੇ ਵਿੱਚ ਸਜ਼ਾ ਹੈਗੀ ਆ ਜਿਹੜੀ ਉਹ ਭੁਗਤ ਹੋ ਜਾਂਦੀ ਆ।
ਹਾਂ ਹਾਂ
ਹੁਣ ਤੱਕ ਤਾਂ ਮੈਨੂੰ ਲੱਗਦਾ ਇੱਕ ਦੋ ਜਣਿਆਂ ਨੂੰ ਹੋਈ ਹੋਣੀ ਸਜ਼ਾ, ਨਹੀਂ ਅੱਜ ਤੱਕ ਕਿਸੇ ਨੂੰ ਹੋਈ ਹੋਈ ਨਹੀਂ ਹੈਗੀ ਹੈ ਸਜ਼ਾ ਹਜੇ ਬੇਅਦਬੀ ਦੇ ਮਾਮਲੇ 'ਚ ਇੱਕ ਦੋ ਬੰਦਿਆਂ ਨੂੰ ਸਜ਼ਾ ਹੋਈ ਆ।
ਜੀ ਹੂੰ
ਭਾਰਤ ਦਾ ਕਾਨੂੰਨ ਹੈ, ਸਭ ਤੋਂ ਵੱਡੀ ਅਦਾਲਤ ਭਾਰਤ ਦੇ ਵਿੱਚ ਸੁਪਰੀਮ ਕੋਰਟ ਆ।
ਹਾਂ
ਸੁਪਰੀਮ ਕੋਰਟ ਨੇ ਕਹਿ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਵਿੰਗ ਗੁਰੂ ਦਾ ਦਰਜਾ ਦਿੱਤਾ, ਜੀਵਤ ਗੁਰੂ।
ਹੂੰ
ਉਹਨੇ ਬਕਾਇਦਾ ਲਿਖਿਆ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਵਤ ਨੇ।
ਹੂੰ
ਅਤੇ ਫਿਰ ਜਦੋਂ ਕੋਈ ਜਿਉਂਦੇ ਦਾ ਕਤਲ ਕਰਦਾ ਫਿਰ ਉਹ 'ਤੇ ਕਿਹੜੀ ਧਾਰਾ ਲੱਗਣੀ ਚਾਹੀਦੀ ਹੈ?
ਹੂੰ
ਇਸ ਕਰਕੇ ਕਤਲ ਦੀ ਧਾਰਾ ਜਿਹੜਾ ਹੈਗੀ ਆ ਉਹ ਕਾਨੂੰਨ ਬਣਾਉਣਾ ਚਾਹੀਦਾ, ਕਤਲ ਵਾਲੀ ਧਾਰਾ ਇਹਦੇ ਵਿੱਚ ਲੱਗੇ।
ਹੂੰ
ਜਦੋਂ ਸੁਪਰੀਮ ਕੋਰਟ ਦੇ ਜਿਹੜੇ ਕਾਨੂੰਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਦਾ ਜਿਹੜਾ ਫੈਸਲਾ ਉਹਦੇ ਉਹਦੇ ਮੁਤਾਬਕ ਇਹ ਜਿਹੜੀ ਨਵਾਂ ਕਾਨੂੰਨ ਬਣਾਉਣਾ ਚਾਹੀਦਾ, ਉਹ ਸੁਪਰੀਮ ਕੋਰਟ ਦੇ ਫੈਸਲੇ ਨੂੰ ਮੁੱਖ ਰੱਖਦਿਆਂ ਹੋਇਆਂ ਜੀਵਤ ਗੁਰੂ ਲੀਵਿੰਗ ਗੁਰੂ ਦਾ ਦਰਜਾ ਸਤਿਗੁਰਾਂ ਨੂੰ ਦਿੱਤਾ, ਉਹਦਾ ਧਿਆਨ ਵਿੱਚ ਰੱਖਦਿਆਂ ਹੋਇਆਂ ਜਿਹੜਾ ਇਹ ਕਾਨੂੰਨ ਸਖਤ ਬਣਾਉਣਾ ਚਾਹੀਦਾ।
ਹੂੰ ਹੂੰ ਹੂੰ
ਘੱਟ ਤੋਂ ਘੱਟ ਮੁਲਜ਼ਮ ਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਹੂੰ
ਇਹ ਬਿੱਲ ਤਜਵੀਜ਼ ਦੇ ਵਿੱਚ ਲਿਆਉਣਾ ਚਾਹੀਦਾ। ਅਸੀਂ ਸਰਕਾਰ ਨੂੰ ਕਹਿੰਦੇ ਬਹੁਤ ਵਧੀਆ ਕਦਮ ਚੱਕਿਆ ਉਹਨਾਂ ਨੇ। ਹੁਣ ਤੱਕ ਬਹੁਤ ਸਰਕਾਰਾਂ ਆਈਆਂ ਅਤੇ ਗਈਆਂ ਪਰ ਉਹਨਾਂ ਨੇ ਇਹ ਬਿੱਲ ਨਹੀਂ ਲਿਆਂਦਾ।
ਹੂੰ
ਚੰਗਾ, ਸਾਰਿਆਂ ਦੀ ਇਹ ਮੋਰਚਾ ਤਿੰਨ ਸਾਲ ਤੋਂ ਲਗਾਤਾਰ ਜਿਹੜਾ ਢਾਈ ਸਾਲ ਤੋਂ ਚੱਲਿਆ ਆ ਰਿਹਾ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਸਾਡੀ ਇਹ ਮੰਗ ਰਹੀ ਆ ਵੀ ਸਖਤ ਸਰਕਾਰਾਂ ਸਖਤ ਕਾਨੂੰਨ ਬਣਾਉਣ।
ਹੂੰ ਹੂੰ
ਅਤੇ ਇੱਕ ਭਾਈ ਗੁਰਜੀਤ ਸਿੰਘ ਜਿਹੜੇ ਸਮਾਣੇ ਟਾਵਰ ਦੇ ਉੱਤੇ ਬੈਠੇ ਨੇ ਚਾਰ ਸੌ ਫੁੱਟ ਉੱਪਰ, ਉਹਨਾਂ ਦਾ ਵੀ ਇੱਕੋ ਹੀ ਇਹੀ ਮੁੱਦਾ ਸੀ।
ਹੂੰ
ਉਹਨਾਂ ਨੇ ਇੱਕੋ ਹੀ ਮੁੱਦੇ ਨੂੰ ਲੈ ਕੇ ਬੈਠੇ ਸੀਗੇ ਵੀ ਬੇਅਦਬੀਆਂ ਦੇ ਸੰਬੰਧ ਦੇ ਵਿੱਚ ਕਾਨੂੰਨ ਸਖਤ ਹੋਣਾ ਚਾਹੀਦਾ।
ਬਿਲਕੁਲ।
ਅਤੇ ਚਲੋ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਆ, ਜਿਹੜਾ ਸਰਕਾਰ ਨੇ ਇਸ ਵੱਲ ਧਿਆਨ ਦਿੱਤਾ, ਮੀਟਿੰਗਾਂ ਹੋਈਆਂ ਉਹਨਾਂ ਨਾਲ।
ਜਿਹੜੇ ਉੱਥੇ ਵਾਲੇ ਮੋਰਚੇ, ਸਾਡੇ ਵਾਲੇ ਮੋਰਚੇ ਨਾਲ ਦੇ ਬੰਦੇ ਦੀ ਨਹੀਂ ਮੀਟਿੰਗ ਹੋਈ, ਜਿਹੜੇ ਸਮਾਣੇ ਦੇ ਮੋਰਚੇ ਵਾਲੇ ਸਿੰਘ ਨੇ ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ।
ਹੂੰ ਹੂੰ
ਅਤੇ ਜਿਹੜਾ ਹੁਣ ਸਰਕਾਰ ਆ, ਉਹਨਾਂ ਨੇ ਐਲਾਨ ਕਰਤਾ ਸੀ, ਪਿਛਲੇ ਅੱਠ ਦਸ ਦਿਨ ਹੋ ਗਏ, ਅਤੇ ਦਸ ਗਿਆਰਾਂ ਜਿਹੜੀ ਜੁਲਾਈ ਹੈ, ਇਹਨੂੰ ਜਿਹੜਾ ਉਹਨਾਂ ਦਾ ਇਜਲਾਸ ਬੈਠਣਾ, ਉਹਦੇ ਵਿੱਚ ਇਹ ਬਿੱਲ ਲਿਆਂਦਾ ਜਾਊਗਾ। ਚੰਗਾ ਸਖਤ ਕਾਨੂੰਨ ਬਣਾਉਣਾ ਚਾਹੀਦਾ ਤਾਂ ਕਿ ਜਦੋਂ ਕੋਈ ਦੋਸ਼ੀ ਬੇਅਦਬੀ ਕਰਦਾ, ਉਹਦੇ ਇਹ ਖਿਆਲ ਦੇ ਵਿੱਚ ਹੋਵੇ ਵੀ ਮੈਂ ਬਖਸ਼ਿਆ ਨਹੀਂ ਜਾਊਂਗਾ, ਕਾਨੂੰਨ ਸਖਤ ਆ, ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਣੀ ਆ।
ਹੂੰ ਹੂੰ ਜੇਕਰ ਜੇਕਰ ਉਹ
ਦੇਖੋ, ਇਹਦੇ ਵਿੱਚ ਬਹੁਤ ਫਰਕ ਪੈਣਾ, ਇਸ ਗੱਲਾਂ ਨੂੰ ਇਹ ਧਿਆਨ ਦੇ ਵਿੱਚ ਰੱਖਣਾ, ਸਾਰਿਆਂ ਦੇ ਧਿਆਨ ਦੇ ਵਿੱਚ ਆਉਣਾ ਚਾਹੀਦਾ ਵੀ ਸਖਤ ਕਾਨੂੰਨ ਬਣ ਗਿਆ ਹੁਣ।
ਜੇਕਰ ਫਾਂਸੀ ਦੀ ਸਜ਼ਾ ਤੁਸੀਂ ਕਹਿ ਰਹੇ ਹੋ, ਇੱਕ ਤੁਸੀਂ ਕਹਿ ਰਹੇ ਹੋ ਕਿ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ, ਆਖਰੀ ਸਾਹ ਤੱਕ ਉਹ ਵਿਅਕਤੀ ਜੇਲ੍ਹ ਦੇ ਅੰਦਰ ਹੀ ਸੜੇ, ਜੇਲ੍ਹ ਦੇ ਅੰਦਰ ਹੀ ਰਹੇ ਜੇਕਰ ਉਹ ਬੇਅਦਬੀ ਕਰਦਾ। ਇਸ ਤਰੀਕ ਚੀਜ਼ ਦੇ ਨਾਲ ਠੱਲ ਪੈ ਸਕਦੀ ਹੈ ਫਿਰ ਇਸ ਮਸਲਿਆਂ ਨੂੰ ਜਿਹੜੇ ਹਰ ਰੋਜ਼ ਜਾਂ ਥੋੜ੍ਹੇ ਦਿਨਾਂ ਬਾਅਦ ਘਟਨਾ ਦੇਖਣ ਨੂੰ ਮਿਲ ਜਾਂਦੀ ਆਪਾਂ ਨੂੰ?
ਦੇਖੋ, ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਦੋਸ਼ੀ ਆ ਜਿਹੜਾ ਕੋਈ, ਉਹਨੂੰ ਕਿਤੇ ਨਾ ਕਿਤੇ ਖਿਆਲ ਤਾਂ ਆਊਗਾ ਨਾ ਬੇਅਦਬੀ ਕਰਨ ਤੋਂ ਪਹਿਲਾਂ ਵੀ ਹੁਣ ਸਖਤ ਕਾਨੂੰਨ ਹੈ, ਥੋੜ੍ਹਾ ਵੀ ਪਹਿਲਾਂ ਵਾਲਾ ਵੀ ਜਦੋਂ ਦੋ ਚਾਰ ਮਹੀਨੇ ਬਾਅਦ ਛੱਡਤਾ, ਮੁੜ ਕੇ ਪੁੱਛਣਾ ਕੋਈ ਨਹੀਂ, ਬਰੀਆ ਕੰਮ।
ਹੂੰ ਹੂੰ ਹੂੰ
ਜਦੋਂ ਕੋਈ ਪਾਪ ਕਰੂਗਾ, ਉਹਦੇ ਧਿਆਨ ਦੇ ਵਿੱਚ ਇਹ ਹੋਊਗਾ ਵੀ ਹਾਂ, ਪਾਪ ਕਰਨ ਤੋਂ ਪਹਿਲਾਂ ਸੌ ਵਾਰ ਸੋਚੂਗਾ ਉਹ ਵੀ ਸਖਤ ਕਾਨੂੰਨ ਬਣ ਗਿਆ, ਹੁਣ ਖੈਰ ਹੈ ਨਹੀਂ।
ਹੂੰ ਹੂੰ
ਇਸ ਕਰਕੇ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈਗੀ, ਦੇਖੋ ਜੇ ਨਹੀਂ ਉਹ ਕਰਨੋਂ ਹਟਣਾ, ਉਹਨਾਂ ਨੇ ਬੇਅਦਬੀ ਤਾਂ ਕਰਨੀ ਹੈ। ਸਰਕਾਰਾਂ ਏਜੰਸੀਆਂ ਦਾ ਅਜੇ ਤੱਕ ਮੈਂਟਰ ਜਿਹੜਾ ਮਾਸਟਰਮਾਈਂਡ ਉਹ ਲੱਭਿਆ ਕੋਈ ਨਹੀਂ, ਪਰ ਜਿਹੜੇ ਸਿੱਖ ਨੇ ਜਿਨ੍ਹਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ, ਉਹਨਾਂ ਦੇ ਮਨਾਂ ਦੇ ਅੰਦਰ ਤਾਂ ਸਕੂਨ ਤਾਂ ਆਊਗਾ ਵੀ ਹਾਂ, ਸਖਤ ਕਾਨੂੰਨ ਬਣ ਗਿਆ।
ਹੂੰ ਹੂੰ
ਇਸ ਕਰਕੇ ਸਰਕਾਰ ਨੂੰ ਜਲਦੀ ਤੋਂ ਜਲਦੀ ਇਸ ਕਾਨੂੰਨ ਨੂੰ ਲਾਗੂ ਕਰਨਾ ਚਾਹੀਦਾ ਬਣਾ ਕੇ, ਤਾਂ ਕਿ ਜਿਹੜੇ ਪੁਰਾਣੇ ਦੋਸ਼ੀ ਨੇ ਉਹਨਾਂ 'ਤੇ ਵੀ ਇਹ ਕਾਨੂੰਨ ਲਾਗੂ ਹੋਣਾ ਚਾਹੀਦਾ।
ਹੂੰ
ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਜਿਹੜੇ ਕੇਸ ਚੱਲ ਰਹੇ ਨੇ, ਉਹਨਾਂ ਨੂੰ ਸਖਤ ਸਜ਼ਾ ਹੋਵੇ।
ਉਹ ਵੀ ਜਾਣੀ ਕਿ ਇਸੇ ਕਾਨੂੰਨ ਦੇ ਘੇਰੇ ਚ ਆਉਣ, ਜਿਹੜੇ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਨੇ, ਜਿਹੜੇ
ਕੌਣ ਅਸੀਂ ਇਹ ਮੰਗ ਕਰਦੇ ਹਾਂ, ਕੋਈ ਵੀ ਹੋਵੇ ਜਿਹੜਾ ਪੁਰਾਣੇ ਸਾਰੇ ਉਹ ਇਸ ਕਾਨੂੰਨ ਦੇ ਘੇਰੇ 'ਚ ਆਉਣੇ ਚਾਹੀਦੇ। ਜਦੋਂ ਕਾਨੂੰਨ ਬਣ ਕੇ ਨਵਾਂ ਲੱਗ ਜਦੋਂ ਸਾਰਿਆਂ 'ਤੇ ਲਾਗੂ ਹੁੰਦਾ ਉਹ।
ਹੂੰ ਬਿਲਕੁਲ।
ਇਸ ਕਰਕੇ ਚੰਗਾ ਕਦਮ ਆ ਭਗਵੰਤ ਮਾਨ ਸਰਕਾਰ, ਜਿਹੜਾ ਚੰਗਾ ਕੰਮ ਕਰਨਗੇ ਅਸੀਂ ਚੰਗਾ ਕਹਾਂਗੇ ਉਹਨੂੰ।
ਹੂੰ ਇੱਕ ਚੀਜ਼ ਹੋਰ ਦੱਸੋ, ਦੋ ਹਜ਼ਾਰ ਪੰਦਰਾਂ ਦੇ ਵਿੱਚ ਦੌਰ ਚੱਲਿਆ ਬੇਅਦਬੀਆਂ ਦਾ, ਉਸ ਤੋਂ ਬਾਅਦ ਤਾਂ ਝੜੀ ਲੱਗ ਗਈ, ਆਪਾਂ ਦੇਖਿਆ ਕਾਫੀ ਬੰਦੇ ਫੜੇ ਵੀ ਗਏ, ਬਾਅਦ ਵਿੱਚ ਫਿਰ ਇਹ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਜੀ ਮਾਨਸਿਕ ਰੋਗੀ ਹੈ। ਇੱਕ ਇੱਕ ਇਹ ਕਿਵੇਂ ਚੱਲ ਪਿਆ ਰੁਝਾਨ? ਪਹਿਲਾਂ ਕਦੇ ਵੀ ਬੇਅਦਬੀ ਨਹੀਂ ਹੁੰਦੀ ਸੀ, ਕਦੇ ਇੰਨੀ ਤਾਂ ਪਹਿਰੇਦਾਰੀ ਵੀ ਨਹੀਂ ਹੁੰਦੀ ਸੀ ਗੁਰਦੁਆਰਿਆਂ 'ਚ ਨਾਲੇ ਤਾਂ ਪਹਿਲਾਂ।
ਨਹੀਂ ਹੋਈ ਪਹਿਲਾਂ ਵੀ ਬੇਅਦਬੀ ਉੱਨੀ ਸੌ ਨੜਿਨਵੇਂ ਦੇ ਵਿੱਚ ਦੋ ਦਸੰਬਰ ਨੂੰ ਢੱਕੀ ਦੇ ਉੱਤੇ ਹਮਲਾ ਬਾਦਲ ਸਰਕਾਰ ਵੇਲੇ ਹੋਇਆ।
ਹੂੰ
ਉੱਥੇ ਪੰਜ ਸੌ ਪੋਥੀਆਂ ਜਿਹੜੀਆਂ ਗੁਟਕਾ ਸਾਹਿਬ ਸਾੜੇ ਗਏ ਢੱਕੀ ਸਾਹਿਬ ਦੇ ਵਿੱਚ, ਉੱਥੇ ਬੇਅਦਬੀ ਹੋਈ ਆ, ਕਿਉਂ ਨਹੀਂ ਹੋਈ?
ਹੂੰ ਹੂੰ
ਉਦੋਂ ਪਹਿਲਾਂ ਵੀ ਹੋਈਆਂ ਨੇ ਬੇਅਦਬੀ, ਕਈ ਥਾਂ ਵੀ ਹੋਈਆਂ ਨੇ ਉਦੋਂ, ਪਰ ਇੰਨਾ ਜ਼ੋਰ ਨਹੀਂ ਸੀ ਜਿੰਨਾ ਹੁਣ ਪੈ ਪੰਦਰਾਂ ਤੋਂ ਬਾਅਦ ਹੋਇਆ।
ਹੂੰ
ਪਹਿਲਾਂ ਹੁੰਦੀ ਸੀ ਬੇਅਦਬੀ, ਉਦੋਂ ਇੱਕ ਤਾਂ ਜਿਹੜਾ ਮੋਬਾਇਲ ਹੈ ਨਹੀਂ ਸੀਗੇ, ਇੱਕ ਤਕਰੀਬਨ ਹੈਗਾ ਉੱਨੀ ਸੌ
ਹੂੰ
ਪਝੱਤਰ ਛਿਹੱਤਰ ਦੀ ਗੱਲ ਆ, ਪਿੰਡ ਖਨੌਰਾ, ਉੱਥੇ ਜਿਹੜੇ ਬੋਚੜ ਵਸਦੇ ਸੀਗੇ, ਉੱਥੇ ਗਊਆਂ ਦਾ ਹੱਤਾ ਸੀ, ਉਹਨਾਂ ਦੇ ਬੁੜਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਿਹੜਾ ਹੈਗਾ ਚੱਕ ਕੇ ਉਹਨਾਂ ਨੇ ਟੋਭੇ ਸਿੱਟਤਾ ਸੀ, ਬੇਅਦਬੀ ਕਰਤੀ।
ਹੂੰ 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 ਹੂੰ
ਉਸ ਟਾਈਮ ਦੀ ਗੱਲ ਹੈ, ਉੱਨੀ ਸੌ ਪਝੱਤਰ ਛਿਹੱਤਰ ਦੀ ਗੱਲ ਕਰਦਾ ਮੈਂ, ਸਾਡੇ ਫਾਦਰ ਸਾਹਿਬ ਦੱਸਦੇ ਨੇ।
ਹੂੰ
ਫਿਰ ਉਹ ਉਹਨਾਂ ਨੇ ਉੱਥੋਂ ਫੜੇ ਉਹ ਬੰਦੇ,
ਹੂੰ
ਉਹ ਜਿਹੜੇ ਬੁੜੇ ਸੀ ਉਹ ਫੜੇ, ਉਹਨਾਂ ਦਾ ਫਿਰ ਪੂਰਾ ਜਲੂਸ ਕੱਢਿਆ, ਕਾਲਾ ਮੂੰਹ ਕਰਕੇ, ਜਿਵੇਂ ਉਹ ਜਿਹਾ ਸੀਗਾ ਉਸ ਟਾਈਮ, ਕਾਲਾ ਮੂੰਹ ਕਰਕੇ।
ਹੂੰ
ਉਹਨਾਂ ਕੋਲ, ਸਾਡੇ ਕੋਲ ਅਜੇ ਤੱਕ ਉਹਨਾਂ ਦੀ ਫੋਟੋਆਂ ਵੀ ਪਈਆਂ ਨੇ, ਉਹ ਕੰਨ ਫੜੀ ਖੜੇ ਨੇ, ਆਲੇ ਦੁਆਲੇ ਪਬਲਿਕ ਖੜੀ ਆ ਉਹਨਾਂ ਦੇ, ਕਾਲੇ ਮੂੰਹ ਕਰਕੇ ਉਹਦਾ ਗੇੜਾ ਦਿੱਤਾ ਗਿਆ ਪਿੰਡਾਂ ਦੇ ਵਿੱਚ, ਜਲੂਸ ਕੱਢਿਆ ਗਿਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਉਸ ਟਾਈਮ ਵੀ ਬੇਅਦਬੀ ਹੋਈ ਸੀ।
ਹੂੰ
ਅਤੇ ਹੋਰ ਵੀ ਉਦੋਂ ਬਾਅਦ 'ਚ ਵੀ ਬੇਅਦਬੀਆਂ ਹੁੰਦੀਆਂ ਰਹੀਆਂ ਨੇ, ਬਹੁਤ ਥਾਵੇਂ ਬੇਅਦਬੀਆਂ ਹੋਈਆਂ ਨੇ, ਪਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤਾਂ ਇੱਕ ਜਿਵੇਂ ਰੁਝਾਨ ਹੋ ਗਿਆ, ਕਹਿੰਦੇ ਵੀ ਸਰਕਾਰਾਂ ਏਜੰਸੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੰਨੀਆਂ ਬੇਅਦਬੀਆਂ ਕਰਾਈਆਂ ਕਿ ਗਿਣਤੀ ਨਹੀਂ ਹੋ ਸਕਦੀ, ਸੈਂਕੜੇ।
ਹੂੰ ਹੂੰ ਦਰਬਾਰ ਸਾਹਿਬ ਤੱਕ ਪਹੁੰਚ ਗਿਆ ਸੀ ਬੰਦਾ
ਦੇਖੋ ਕਿਤੇ ਨਾ ਦਰਬਾਰ ਸਾਹਿਬ ਤੱਕ ਵੀ ਪਹੁੰਚ ਗਏ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤੱਕ ਵੀ ਵੜ ਗਏ ਸੀਗੇ, ਜਿਨ੍ਹਾਂ ਨੇ ਧੂੰਹਾਂ ਦੇ ਮਾਰੇ ਸਿਗਰਟਾਂ ਦੇ, ਅਤੇ ਕਿੱਥੇ ਕਿੱਥੇ ਨਹੀਂ ਬੇਅਦਬੀ ਵਾਲੇ ਗਏ।
ਕਿ? ਹੂੰ
ਬੇਅਦਬੀ ਵਾਲਾ ਤਾਂ ਦੇਖੋ ਹੁਣ ਇੱਕ ਜਿਹੜੇ ਕਰਦੇ ਨੇ ਜਾਂ ਇੱਕ ਹੁਣ ਆਪਸ ਰੰਜਿਸ਼ ਦਾ ਮਾਮਲਾ ਵੀ ਇੱਕ ਆ ਗਿਆ, ਕੋਈ ਪ੍ਰਧਾਨ ਦੀ ਗ੍ਰੰਥੀ ਨਾਲ ਲੱਗਦੀ ਆ, ਕਿਸੇ ਗ੍ਰੰ ਗ੍ਰੰਥੀ ਦੀ ਦੂਜੇ ਗ੍ਰੰਥੀ ਨਾਲ ਲੱਗਦੀ ਆ, ਬਹੁਤਾ ਇੱਕ ਦੂਜੇ ਨੂੰ ਨੀਵਾਂ ਝੁਕਾਉਣ ਖਾਤਰ ਵੀ ਬੇਅਦਬੀਆਂ ਹੋ ਰਹੀਆਂ ਨੇ।
ਹੂੰ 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 ਹੂੰ
ਅਸੀਂ ਬਹੁਤ ਕੇਸ ਫੜੇ ਨੇ ਜਿਹਦੇ ਵਿੱਚ ਪ੍ਰਧਾਨ ਜਾਂ ਗ੍ਰੰਥੀ ਸਿੰਘਾਂ ਦਾ ਦੋਸ਼ ਆਇਆ ਜਾਂਦਾ ਆਪਸ ਵਿੱਚ।
ਆਪਸ ਵਿੱਚ ਬਣਦੀ ਨਹੀਂ ਹੁੰਦੀ।
ਉਹ ਉਹ ਇੰਨੀ ਉਹਨਾਂ ਦਾ ਮਾਈਂਡ ਆ, ਇੰਨੀ ਗਿਰਾਵਟ ਘਟੀ ਆ ਉਹ ਹੋ ਗਈ ਨਾ, ਉਹ ਗੁਰੂ ਸਾਹਿਬ ਦੇ ਥਰੂ।
ਹੂੰ
ਦੇਖੋ ਪਾਪ ਦਾ ਜਿਹੜਾ ਇਹ ਬਹੁਤ ਵੱਡਾ ਮਹਾਂਪਾਪ ਆ, ਗੁਰੂ ਸਾਹਿਬ ਦੀ ਬੇਅਦਬੀ ਕਰਨੀ, ਉਹ ਗੁੱਝੀ ਨਹੀਂ ਰਹਿ ਸਕਦੀ, ਪਾਪ ਲੁਕਿਆ ਨਹੀਂ ਰਹਿ ਸਕਦਾ, ਇੱਕ ਦਿਨ ਸੰਗਤ ਦੇ ਸਾਹਮਣੇ ਆ ਜਾਂਦਾ। ਉਹ ਫਿਰ ਜਦੋਂ ਫੜੇ ਜਾਂਦੇ ਨੇ, ਫਿਰ ਉਹਨਾਂ 'ਤੇ ਕਾਰਵਾਈ ਜਿਹੜੀ ਉਹ ਤੁਹਾਨੂੰ ਕਿਹਾ ਵੀ ਠੀਕ ਨਹੀਂ ਇੰਨੀ ਕਾਰਵਾਈ, ਉਹ 'ਤੇ ਸਖਤ ਹੋਵੇ ਤਾਂ ਇਹਨਾਂ ਲੋਕਾਂ ਨੂੰ ਅਕਲ ਆ ਜਾਵੇ ਜਿਹੜੇ ਆਪਸ ਰੰਜਿਸ਼ਾਂ ਬੇਅਦਬੀ ਕਰਕੇ ਕੱਢਦੇ ਨੇ।
ਹੂੰ ਬਿਲਕੁਲ।
ਬਹੁਤ ਸਾਰੇ ਬੇਅਦਬੀ ਕਰਦੇ ਨੇ ਰੰਜਿਸ਼ਾਂ ਖਾਤਰ।
ਹਾਂ,
ਪੰਜਾਹ ਪਰਸੈਂਟ ਕੇਸ ਇਹ ਹੈਗੇ ਨੇ, ਅਸੀਂ ਦਾਅਵੇ ਨਾਲ ਕਹਿੰਦੇ ਪੰਜਾਹ ਪਰਸੈਂਟ ਕੇਸ ਇਹ ਨੇ ਜਿਹੜੇ ਇੱਕ ਦੂਜੇ ਦੀ ਲਾਗ ਡਾਟ, ਇੱਕ ਦੂਜੇ ਨਾਲ ਰੰਜਿਸ਼ ਕੱਢਣ ਖਾਤਰ ਗੁਰੂ ਸਾਹਿਬ ਦੀਆਂ ਬੇਅਦਬੀਆਂ ਲੋਕ ਕਰ ਰਹੇ ਨੇ।
ਤੁਹਾਡੇ ਲਈ ਕਿੰਨੇ ਕੁ ਅਜਿਹੇ ਕੇਸ ਆਏ ਜਿਹੜੇ ਆਪਸ ਦੇ ਵਿੱਚ ਖਹਿਬਾਜ਼ੀ ਦੇ ਕਰਕੇ ਅਜਿਹੀ ਘਟਨਾ ਨੂੰ ਅੰਜਾਮ ਦਿੰਦੇ?
ਬਹੁਤ ਸਾਰੇ ਕੇਸ ਅਸੀਂ ਗਿਆ ਵੀ ਹਾਂ ਉੱਥੇ, ਜਿੱਥੇ ਪਤਾ ਲੱਗਦਾ ਵੀ ਆ ਇੱਥੇ ਜਿਹੜਾ ਹੈਗਾ ਆਹ ਆਪਸ ਵਿੱਚ ਰੰਜਿਸ਼ ਹੋ ਗਈ।
ਹਾਂ ਹਾਂ
ਬਹੁਤ ਸਾਰੇ ਸਾਡੇ ਕੋਲ ਕੇਸ ਆ, ਅਸੀਂ ਜਾਂਦੇ ਵੀ ਰਹੇ ਹਾਂ ਸਾਰੇ ਬੇਅਦਬੀਆਂ ਦੇ, ਜਿੱਥੇ ਕੋਈ ਬੇਅਦਬੀ ਦਾ ਮਸਲਾ ਹੁੰਦਾ ਅਸੀਂ ਉੱਥੇ ਪਹੁੰਚ ਕਰਦੇ ਹਾਂ, ਜਿੱਥੇ ਜਿੰਨੀ ਸਾਡੀ ਸਤਿਗੁਰੂ ਮਹਾਰਾਜ ਸੇਵਾ ਲੈਂਦਾ ਕਰਦੇ ਹਾਂ, ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ ਜਾਂਦੇ ਹਾਂ।
ਹੂੰ
ਪਰ ਬਹੁਤੇ ਹੁਣ ਪੰਜਾਹ ਪਰਸੈਂਟ ਕੇਸ ਇਹੀ ਆ ਰਹੇ ਨੇ ਕੋਈ ਦੂਜੇ ਨੀਵਾਂ ਦਿਖਾਉਣ ਵਾਸਤੇ, ਅਤੇ ਏਜੰਸੀਆਂ ਵੀ ਕਰਵਾ ਰਹੀਆਂ ਨੇ।
ਹੂੰ
ਇਹ ਨਹੀਂ ਹੈ ਗੁਰੂ ਸਾਹਿਬ ਦਾ ਵਿਆਹ ਜਿਹੜਾ ਹੈਗਾ ਭੈ ਜਿਹੜਾ ਹੈਗਾ ਖਤਮ ਹੋ ਜੇ ਸਿੱਖਾਂ ਦੇ ਮਨਾਂ ਦੇ ਵਿੱਚੋਂ। ਆਏ ਦਿਨ ਬੇਅਦਬੀ ਹੋਣੀ ਆ, ਕੱਲ੍ਹ ਪਰਸੋਂ ਦੀ ਵੀ ਗੱਲ ਹੋ ਰਹੀ ਹੈ ਬੇਅਦਬੀ, ਅਤੇ ਅਤੇ ਇਹ ਮਨਾਂ ਦੇ ਵਿੱਚ ਵੀ ਜਿਹੜੀ ਸਿੱਖ ਨੇ ਇਹਨਾਂ ਦੇ ਮਨਾਂ ਵਿੱਚ ਗੁਰੂ ਸਾਹਿਬ ਦਾ ਭੈ ਜਿਹੜਾ ਹੈਗਾ ਅਦਬ ਸਤਿਕਾਰ ਉਹ ਇਹ ਖਤਮ ਹੋ ਜੇ ਵੀ ਇਹ ਤਾਂ ਰੋਜ਼ ਦਾ ਕੰਮ ਹੋ ਗਿਆ।
ਹੂੰ ਬਿਲਕੁਲ, ਜਲੰਧਰ ਸਾਈਡ ਹੋਈ ਸੀ। ਹੂੰ ਹੂੰ
ਦੇਖੋ, ਇਹ ਜਿਹੜੇ ਜ਼ਾਲਮ ਨੇ ਉਹ ਚਾਹੇ ਰੋਜ਼ ਬੇਅਦਬੀ ਕਰਨ, ਜਿਹੜਾ ਸੰਗਤਾਂ ਦੇ ਮਨ ਦੇ ਵਿੱਚ ਰੋਸ ਜਾਂਦਾ, ਸਿੱਖ ਨੇ ਜਿਹੜੇ ਗੁਰੂ ਨੂੰ ਪਿਆਰ ਪਾਇਆ ਉਹਨਾਂ ਦੇ ਮਨ ਦੇ ਵਿੱਚ ਰੋਸ ਜਾਂਦਾ, ਉਹਨਾਂ ਦਾ ਪਿਆਰ ਟੁੱਟਦਾ ਨਹੀਂ ਹੈਗਾ, ਸਰਦਾ ਘਟਦੀ ਨਹੀਂ ਹੈਗੀ, ਉਹਨਾਂ ਦੀ ਵੱਧਦੀ ਆ ਗੁਰੂ 'ਤੇ।
ਬਿਲਕੁਲ। ਇੱਕ ਚੀਜ਼ ਇਹ ਵੀ ਹੁੰਦੀ ਹੈ ਕਿ ਪਿੰਡਾਂ ਦੇ ਵਿੱਚ ਚਾਰ ਚਾਰ ਗੁਰਦੁਆਰਾ ਸਾਹਿਬ ਬਣ ਗਏ ਨੇ, ਸਾਂਭ ਸੰਭਾਲ, ਦੇਖ ਰੇਖ, ਪਹਿਰੇਦਾਰੀ ਘੱਟ ਹੁੰਦੀ ਹੈ। ਇਹ ਵੀ ਗੱਲ ਕੋਈ ਨਿਹੰਗ ਸਿੰਘਾਂ ਵੱਲੋਂ ਉੱਠਦੀ ਹੈ ਕਿ ਉਹਨਾਂ ਦੀ ਸਾਂਭ ਸੰਭਾਲ ਤਾਂ ਕਰੋ, ਉਹਨਾਂ ਦੀ ਪਹਿਰੇਦਾਰੀ ਤਾਂ ਕਰੋ। ਕੋਈ ਵਿਅਕਤੀ ਆਇਆ ਅਣਜਾਣ ਅੰਦਰ ਵੜ ਗਿਆ, ਉਸ ਤੋਂ ਬਾਅਦ ਬੇਅਦਬੀ ਕਰਕੇ ਭੱਜ ਗਿਆ ਉਹ।
ਦੇਖੋ, ਇਹ ਹੁਣ ਅਸੀਂ ਤਾਂ ਕਹਿੰਦੇ ਹਾਂ ਵੀ ਪਹਿਰੇਦਾਰ ਹਰੇਕ ਗੁਰੂ ਘਰ ਦੇ ਵਿੱਚ ਲਾਜ਼ਮੀ ਹੋਣ। ਜੇ ਅਸੀਂ ਗੁਰੂ ਸਾਹਿਬ ਨੂੰ ਆਪਣੇ ਗੁਰਦੁਆਰਾ ਸਾਹਿਬ ਦੇ ਸੁਸ਼ੋਭਿਤ ਕੀਤਾ, ਆਥਣ ਤੜਕੇ ਉਹਦੇ ਕੋਲੇ ਜਾਂਦੇ ਹਾਂ, ਸਤਿਗੁਰਾਂ ਕੋਲੇ ਮੱਥਾ ਟੇਕਦੇ ਹਾਂ, ਉਹਨਾਂ ਨੂੰ ਜਾ ਕੇ ਉਹਨਾਂ ਅੱਗੇ ਅਰਦਾਸ ਕਰਦੇ ਹਾਂ, ਸਤਿਗੁਰਾਂ ਅੱਗੇ, ਸੱਚੇ ਪਾਤਸ਼ਾਹ ਵੀ ਸਾਡਾ ਆਹ ਕੰਮ ਸਵਾਰ ਦਿਓ, ਸਰਬੱਤ ਦਾ ਸੰਗਤ ਭਲਾ, ਹਰ ਰੋਜ਼ ਅਰਦਾਸ ਹੁੰਦੀ ਹੈ, ਗ੍ਰੰਥ ਸਿੰਘ ਕਰਦੇ ਨੇ।
ਹੂੰ ਹੂੰ
ਫਿਰ ਸਾਨੂੰ ਉਹਦੀ ਪਹਿਰੇਦਾਰੀ ਕਰਨ ਤੋਂ ਕਿਉਂ ਗੁਰੇਜ਼ ਕਰਦੇ ਹਾਂ ਅਸੀਂ? ਆਹ ਵੱਡੀ ਬਿਮਾਰੀ ਆ ਇੱਕ। ਸਿਰਫ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਕਮੇਟੀਆਂ ਨੇ ਪ੍ਰਧਾਨ ਬਣੇ ਹੋਏ ਨੇ, ਸਿਰਫ ਗੋਲਕਾਂ ਤੱਕ ਸੀਮਿਤ ਨੇ।
ਹੂੰ
ਜੇ ਉਹਨਾਂ ਨੂੰ ਗੁਰੂ ਦੇ ਨਾਲ ਪਿਆਰ ਹੋਵੇ, ਜਿਹਨੂੰ ਗੁਰੂ ਦੇ ਨਾਲ ਪਿਆਰ ਹੋਊ ਉਹ ਜ਼ਰੂਰ ਪਹਿਰੇਦਾਰ ਰੱਖੂਗਾ।
ਹੂੰ
ਜਿਹਨੂੰ ਗੁਰੂ ਦੇ ਨਾਲ ਪਿਆਰ ਹੀ ਨਹੀਂ ਹੈਗਾ, ਬਸ ਇੱਕ ਫਾਰਮੈਲਿਟੀ ਪੂਰੀ ਕਰਦੇ ਵੀ ਸੀ ਸੀ ਟੀ ਕੈਮਰੇ ਲਾ ਤੇ, ਇਹਦੇ ਨਾਲ ਕਿਤੇ ਚੋਟ ਫੜਿਆ ਜਾਂਦਾ, ਉਹ ਦਿਖਾ ਸਕਦਾ ਤੁਹਾਨੂੰ, ਉਹ ਰੋਕ ਨਹੀਂ ਸਕਦਾ ਬੇਅਦਬੀ ਤੋਂ।
ਹੂੰ ਹੂੰ ਬਿਲਕੁਲ।
ਉਹ ਦੱਸ ਸਕਦਾ ਫਲਾਨਾ ਬੰਦਾ ਚਿਹਰਾ, ਉਹ ਦੱਸ ਸਕਦਾ, ਸੀ ਟੀ ਕੈਮਰਾ ਚਿਹਰਾ ਦਿਖਾ ਦੂ, ਪਰ ਉਹ ਇਹ ਨਹੀਂ ਬਾਂਹ ਨਹੀਂ ਫੜ ਸਕਦਾ ਵੀ ਰੋਕ ਨਹੀਂ ਸਕਦਾ ਹੈਗਾ।
ਹੂੰ ਪਰ ਪਰ ਇਹ ਹੁੰਦਾ ਤਾਂ ਇਸ ਤਰ੍ਹਾਂ ਹੁੰਦਾ, ਜਿਹੜੀਆਂ ਗੁਰਦੁਆਰਾ ਕਮੇਟੀਆਂ ਨੇ, ਸੇਵਾਦਾਰ, ਉਹ ਕੋ ਸੀਸੀਟੀਵੀ ਕੈਮਰੇ ਲਾ ਦਿੰਦੇ ਨੇ ਵੀ ਕੰਮ ਨਿਬੜ ਗਿਆ, ਪਰ ਉਹ ਸੀਸੀਟੀਵੀ ਕੈਮਰਾ ਦੱਸ ਸਕਦਾ, ਰੋਕ ਨਹੀਂ ਸਕਦਾ।
ਬਸ ਉਹ ਫਾਰਮੈਲਿਟੀ, ਰੋਕ ਨਹੀਂ ਸਕਦਾ, ਫਾਰਮੈਲਿਟੀ ਆ।
ਹੂੰ
ਹੁਣ ਦੇਖੋ, ਅਸੀਂ ਜਿਹੜਾ ਹੁਣ ਜਥੇਦਾਰ ਬਣਾਇਆ ਸ਼੍ਰੋਮਣੀ ਕਮੇਟੀ ਨੇ, ਭਾਈ ਕੁਲਦੀਪ ਸਿੰਘ ਗੜਗੱਜ, ਉਹਨੇ ਇੱਕ ਬਹੁਤ ਵਧੀਆ ਬਿਆਨ ਦਿੱਤਾ, ਜਿੱਥੇ ਕੋਈ ਚੰਗਾ ਦੋਸ਼ ਅਸੀਂ ਮੰਨਦੇ ਨਹੀਂ ਹੈ ਉਹਨੂੰ, ਕੌਮ ਨਹੀਂ ਮੰਨਦੀ, ਪਰ ਉਹਨੇ ਇੱਕ ਗੱਲ ਕਹੀ ਆ ਵੀ ਜਿੱਥੇ ਗੁਰੂ ਘਰਾਂ ਦੇ ਵਿੱਚ ਪਹਿਰੇਦਾਰ ਨਹੀਂ ਰੱਖੇ ਜਾਣਗੇ, ਉੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਹੈਗਾ ਚੱਕੇ ਜਾਣਗੇ, ਉਹਨਾਂ ਨੂੰ ਕਿਸੇ ਜਿਹੜਾ ਹੈਗਾ ਵੱਡਾ ਗੁਰਦੁਆਰਾ ਸਾਹਿਬ ਨੇੜੇ ਤੇੜੇ ਦਾ ਹੋ, ਜਿੱਥੇ ਸਤਿਕਾਰ ਹੋਵੇ, ਇਤਿਹਾਸਕ ਹੋਵੇ, ਉੱਥੇ ਪਹੁੰਚਾਇਆ ਜਾਊਗਾ।
ਹੂੰ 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 ਹਾਂ,
ਇਹ ਬਿਲਕੁਲ ਦਰੁਸਤ ਆ। ਅਸੀਂ ਕਹਿਣਾ ਚਾ ਜਿਹੜੇ ਬੰਦਿਆਂ ਨੂੰ ਜੀ ਗੁਰੂ ਸਾਹਿਬ ਦਾ ਭੈ ਨਹੀਂ, ਸਤਿਕਾਰ ਵਾਸਤੇ ਉਹ ਆਪਣੇ ਬੰਦੇ ਨਹੀਂ ਰੱਖ ਸਕਦੇ। ਸਿਰਫ ਬੈਂਕਾਂ ਕਾਲੀਆਂ ਕਰ ਲਈਆਂ, ਪੈਸਾ ਇਕੱਠਾ ਕਰ ਲਿਆ, ਲੰਗਰ ਲਾਉਣ ਤੱਕ ਅਸੀਂ ਸੀਮਿਤ ਰਹਿ ਗਏ।
ਹੂੰ ਹੂੰ
ਅਸੀਂ ਗੁਰੂ ਸਾਹਿਬ ਦੀ ਜਿਹੜਾ ਸਤਿਕਾਰ ਬਹਾਲ ਉਹ ਕਾਇਮ ਰੱਖ ਨਹੀਂ ਸਕਦੇ।
ਹੂੰ
ਬਹੁਤ ਸਾਰੀਆਂ ਤਾਂ ਹੀ ਹਰ ਰੋਜ਼ ਨਿੱਤ ਨਵੀਂ ਕੋਈ ਨਾ ਕੋਈ ਬੇਅਦਬੀ ਆਉਂਦੀ ਆ। ਜੇ ਦੋ ਸਿੰਘ ਤਿਆਰ ਬਰ ਤਿਆਰ ਉੱਥੇ ਪਹਿਰੇਦਾਰ ਹੋਣ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਉਹ ਫਿਰ ਜਿਹੜਾ ਬੇਅਦਬੀ ਕਰਨ ਵਾਲਾ ਸੌ ਵਾਰੀ ਭੈ ਖਾਊਗਾ ਵੀ ਨਾ ਮੈਂ ਇੱਥੋਂ ਸੁੱਕਾ ਵਾਪਸ ਨਹੀਂ ਆਉਂਦਾ, ਮੈਨੂੰ ਛੱਡਣਾ ਕੋਈ ਨਹੀਂ ਹੈਗਾ ਜੇ ਕੋਈ ਗੱਲਬਾਤ ਕਰਤੀ।
ਹੂੰ
ਇਸ ਕਰਕੇ ਪਹਿਰੇਦਾਰੀ ਜ਼ਰੂਰ ਹੋਣੀ ਚਾਹੀਦੀ ਹੈ ਗੁਰੂ ਘਰਾਂ ਦੇ ਵਿੱਚ, ਫਿਰ ਗੁਰ ਬੇਅਦਬੀ ਨੂੰ ਠੱਲ ਪੈ ਸਕਦੀ ਹੈ। ਨਹੀਂ ਇਹ ਲੋਕਾਂ ਨੇ ਹਟਣਾ ਕੋਈ ਨਹੀਂ, ਇੱਕ ਦੂਜੇ ਦੀਆਂ ਰੰਜਿਸ਼ਾਂ ਕੱਢਦੇ ਨੇ ਅਤੇ ਬੇਅਦਬੀਆਂ ਕਰਦੇ ਨੇ, ਸਰਕਾਰਾਂ ਵੀ ਬੇਅਦਬੀਆਂ ਕਰਾਉਂਦੇ ਨੇ।
ਹੂੰ
ਸਾਨੂੰ ਪਹਿਰੇਦਾਰੀ ਜ਼ਰੂਰ ਗੁਰੂ ਸਾਹਿਬ ਦੀ ਕਰਨੀ ਚਾਹੀਦੀ ਆ। ਜਿਹੜੇ ਨਹੀਂ ਪਹਿਰੇਦਾਰ ਹੋ ਸਕਦੇ ਉਹ ਤਖਤ ਸਾਹਿਬ ਵਾਲੇ ਹੁਕਮ ਕਰਨ, ਉਸ ਚੱਕ ਕੇ ਸਰੂਪ ਜਿੱਥੇ ਗੁਰਦੁਆਰਾ ਸਾਹਿਬ ਕੋਈ ਇਤਿਹਾਸਕ ਆ ਉੱਥੇ ਪਹੁੰਚਾਏ ਜਾਣ।
ਹੂੰ ਬਿਲਕੁਲ, ਅੱਜ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਨੇ ਫੈਸਲਾ ਲਿਆ, ਸੁਖਬੀਰ ਬਾਦਲ ਨੇ ਜੋ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ, ਕਿਸ ਤਰੀਕੇ ਨਾਲ ਦੇਖਦੇ ਹੋ ਉਸ ਘਟਨਾ ਨੂੰ?
ਉਹ ਚੰਗਾ ਜੇ ਤੇ ਉੱਥੇ ਜਾ ਕੇ ਜਾਣਾ ਚਾਹੀਦਾ ਸੀ ਉਹਨੂੰ, ਪੰਜ ਪਿਆਰੇ ਨੇ।
ਹੂੰ
ਇਹ ਤਨਖਾਹੀਆ ਦਾ ਤਖਤ ਤੋਂ ਵੀ ਤਨਖਾਹੀਆ, ਇਹ ਤਨਖਾਹੀਆ ਹੀ ਆ, ਇਹ ਤਾਂ ਇਹ ਦੋਸ਼ੀ ਤਾਂ ਹੈਗਾ ਹੀ ਆ।
ਹੂੰ
ਇਸ ਕਰਕੇ ਇਹਨਾਂ ਨੂੰ ਹੁਣ ਗੁਰੂ ਦੀ ਮਾਰ ਪੈ ਗਈ ਆ। ਚਾਰੇ ਪਾਸੇ ਇਹਨਾਂ ਨੂੰ ਜਿਹੜਾ ਹੈਗਾ ਉਹ ਗੁਰੂ ਸਾਹਿਬ ਦੀ ਮਾਰ ਚੱਲ ਰਹੇ ਨੇ।
ਹੂੰ
ਇਹਨਾਂ ਨੂੰ ਫਟਕਾਰਾਂ ਹੀ ਚਾਰੇ ਪਾਸੇ ਪੈ ਰਹੀਆਂ ਨੇ। ਇਹਨਾਂ ਨੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ
ਹੂੰ
ਤੇ ਉਹਦਾ ਖਮਿਆਜਾ ਇਹਨਾਂ ਨੂੰ ਜਿਹੜਾ ਭੁਗਤਣਾ ਪੈਣਾ, ਭੁਗਤੀ ਜਾਂਦੇ ਨੇ।
ਹੂੰ
ਇਹਨਾਂ ਦੀ ਦੁਰਦਸ਼ਾ ਉਹ ਇਸੇ ਦਿਨੋਂ ਦਿਨ ਇਹ ਇਹ ਸੁਧਾਰ ਨਹੀਂ ਆਉਂਦਾ ਉਹਦੇ ਵਿੱਚ, ਇਹਨਾਂ ਦੀ ਵਿਗੜੂਗੀ ਦੁਰਦਸ਼ਾ। ਮਹਾਰਾਜ ਕਹਿੰਦੇ ਨੇ ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏਂਦਾ।
ਹੂੰ
ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰੋਂ ਪੱਠੀ ਹੋ ਜੇ ਨਾ, ਪੁੱਠੀ ਪੈ ਜੇ, ਫਿਰ ਉਹ ਵੱਡੇ ਵੱਡੇ ਰਾਜਿਆਂ ਨੂੰ ਘਾਹ ਖੋਤਣ ਲਾ ਦਿੰਦਾ।
ਬਿਲਕੁਲ।
ਹੁਣ ਇਹ ਹਾਲ ਇਹਨਾਂ ਬਾਦਲਕਿਆਂ ਦਾ ਹੋ ਰਿਹਾ।
ਹੂੰ
ਇਹਨਾਂ ਦੇ ਰਾਜ ਦੇ ਵਿੱਚ ਉਦੋਂ ਤਾਕਤ ਦੇ ਨਸ਼ੇ ਦੇ ਵਿੱਚ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਅਸੀਂ ਦੋਸ਼ੀ ਨੂੰ ਫੜੀਏ।
ਹੂੰ ਹੂੰ
ਉਲਟਾ ਜਿਹੜੇ ਇਨਸਾਫ ਮੰਗਦੇ ਸੀ, ਬਾਈਬਲ ਕੰਨਾਂ ਦੇ ਵਿੱਚ ਗੋਲੀ ਚਲਾ ਕੇ ਇਹਨਾਂ ਨੇ ਮਾਰੇ ਤੇ ਡਾਂਗਾਂ ਬੁਛਾੜਾਂ ਗੰਦੇ ਪਾਣੀ ਦੀਆਂ ਸੰਗਤਾਂ ਉੱਤੇ ਪਾਠ ਕਰਨ ਸੁੱਟੀਆਂ ਗਈਆਂ।
ਹੂੰ
ਇਹਨਾਂ ਨੇ ਅਤੀ ਅੱਤ ਜ਼ੁਲਮ ਕਰੇ, ਪਰਚੇ ਕਰੇ, ਜੇਲ੍ਹਾਂ ਦੇ ਵਿੱਚ ਜਿਹੜੇ ਨਜਾਇਜ਼ ਇਹਨਾਂ ਨੇ ਸਿੱਟਿਆ, ਤੇ ਫੇਰ ਇਹ ਬਖਸ਼ੇ ਕਿਵੇਂ ਜਾਣਗੇ?
ਹੂੰ
ਹੁਣ ਉਹਦਾ ਖਮਿਆਜਾ ਇਹ ਭੁਗਤ ਰਹੇ ਨੇ ਤੇ ਭੁਗਤਣਗੇ ਹਜੇ ਹੋਰ ਇਹਨਾਂ ਦੇ ਮਾੜ ਦੇ ਹਾਲਾਤ ਹੋਣੇ ਨੇ।
ਬਿਲਕੁਲ।
ਇਹਨਾਂ ਨੇ ਉਸ ਵੇਲੇ ਸੱਤਾ ਦੇ ਨਸ਼ੇ ਦੀ ਤਾਕਤ ਦੇ ਵਿੱਚ ਇਹਨਾਂ ਨੇ ਬਹੁਤ ਰੱਜ ਕੇ ਪੰਥ ਦਾ, ਤਖਤ ਦਾ, ਮਰਜ਼ਾਦਾ ਦਾ ਘਾਣ ਕੀਤਾ।
ਹਾਂ।
ਇਹ ਇਹਨਾਂ ਨੂੰ ਭੁਗਤਣੇ ਪੈਣੇ ਆ।
Diljit Dosanjh ਦਾ ਬੜਾ ਵਿਰੋਧ ਹੋ ਰਿਹਾ। ਫਿਲਮ ਆਈ ਹੈ ਸਰਜਾ ਸਰਦਾਰ ਜੀ ਥ੍ਰੀ, ਪਾਕਿਸਤਾਨ ਦੀ ਅਦਾਕਾਰਾ ਉਹਨਾਂ ਦੇ ਵਿੱਚ ਹੈ, ਤਾਂ ਉਸਦਾ ਵਿਰੋਧ ਕਰਿਆ, ਗਦਾਰ ਤੱਕ ਦੇ ਖਿਤਾਬ ਦਿੱਤੇ ਗਏ। ਪਹਿਲਾਂ ਦਿਲਜੀਤ ਦੋਸਾਂਝ ਦੀ ਫਿਲਮ ਜਿਹੜੀ ਭਾਈ ਜਸਵੰਤ ਸਿੰਘ ਖਾਲੜਾ ਤੇ ਸੀ, ਉਹ ਉਸ ਤੇ ਪਾਬੰਦੀ ਲਗਾ ਦਿੱਤੀ ਗਈ। ਹੁਣ ਕਿਹਾ ਜਾ ਰਿਹਾ ਕਿ ਇਹ ਗਦਾਰ ਆ, ਇਹਨੂੰ ਕੋਈ ਕੰਮ ਨਾ ਦਿਓ, ਇਹਨੂੰ ਬੈਨ ਕਰੋ, ਇਹਨੂੰ ਇਹਦੀ ਪਾਬੰਦੀ ਲਾਓ ਇਹ ਤੇ ਇੰਡੀਆ ਦੇ ਵਿੱਚ।
ਜਿਹੜੇ ਹਿੰਦੂਤਵਾ ਨਾ, ਉਹ ਪੱਗ ਤੋਂ ਉਹਨਾਂ ਨੂੰ ਜਿਹੜੀ ਹੈਗੀ ਹੈ ਨਫ਼ਰਤ ਆ।
ਹੂੰ
ਜਿਹੜਾ ਦਿਲਜੀਤ ਦੋਸਾਂਝ ਆ, ਉਹਨੇ ਕੋਈ ਮਾੜਾ ਤਾਂ ਕੰਮ ਕਰਿਆ ਨਹੀਂ।
ਹੂੰ
ਉਹਨੇ ਪੱਗ ਦਾ ਜਿਹੜਾ ਹੈਗਾ ਪੂਰੇ ਵਰਲਡ ਦੇ ਵਿੱਚ ਪੱਗ ਉੱਚੀ ਕਰੀ ਆ, ਪੱਗ ਦੀ ਸ਼ਾਨ ਨੂੰ ਉਹਨੇ ਕਾਇਮ ਰੱਖਿਆ ਸਾਰੇ ਪਾਸੇ।
ਹੂੰ ਹੂੰ
ਤੇ ਉਹਨਾਂ ਦਾ ਜਿਹੜਾ ਵਿਰੋਧ ਕਰਦੇ ਨੇ, ਉਹਨਾਂ ਦੀ ਫਿਲਮ ਨਹੀਂ ਚੱਲਣ ਦਿੱਤੀ, ਇੱਥੇ ਤਾਂ ਇਹਨਾਂ ਨੇ ਹਟਾ ਤੀ।
ਹੂੰ ਹੂੰ
ਜਿਹੜਾ Punjab ਦੇ ਲੋਕਾਂ ਦੇ ਮਨਾਂ ਦੇ ਵਿੱਚ ਪਿਆਰ ਆ ਉਸ ਪ੍ਰਤੀ, ਨੌਜਵਾਨ ਪ੍ਰਤੀ, ਉਹ ਕਿਵੇਂ ਕੱਢ ਦੇਣਗੇ?
ਹੂੰ
ਤੇ ਪਾਕਿਸਤਾਨ ਦੇ ਵਿੱਚ ਲਹਿੰਦੇ Punjab ਦੇ ਵਿੱਚ ਉਹਦੀ ਫਿਲਮ ਚੱਲ ਰਹੀ ਆ।
ਹੂੰ
ਕਰੋੜਾਂ ਦਾ ਬਜਟ ਆ ਜਿਹੜਾ, ਉਹ ਜਿਹੜੀ ਕਰੋੜਾਂ ਦੀ ਕਮਾਈ ਕਰ ਲਈ ਉਹਨੇ।
ਹੂੰ
ਤੇ ਸੁਣਨ ਦੇ ਵਿੱਚ ਇਹ ਆਇਆ ਵੀ ਉੱਥੇ ਪਾਕਿਸਤਾਨ ਦੇ ਵਿੱਚ ਉਹਦੀ ਫਿਲਮ ਦੇ ਜਿਹੜੀ ਦੇਖਣ ਵਾਸਤੇ ਦੋ ਦੋ ਹਫ਼ਤੇ ਜਿਹੜੀ ਦੀ ਬੁਕਿੰਗ ਪਈ ਆ, ਦੋ ਹਫ਼ਤੇ ਤੋਂ ਬਾਅਦ ਟਿਕਟ ਮਿਲਦੀ ਆ ਦੇਖਣ ਵਾਸਤੇ।
ਹੂੰ ਹੂੰ ਹੂੰ
ਇੰਨੇ ਲੋਕ ਦੇਖ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਦੇ ਲੋਕਾਂ ਦਾ ਜਿਹੜੇ ਲਹਿੰਦੀ ਵਾਲੇ ਨੇ ਉਸ ਵੀ ਫਿਲਮ ਨੂੰ ਪ੍ਰਮੋਟ ਕਰ ਰਹੇ ਨੇ।
ਹੂੰ
ਦੇਖੋ, ਇਹ ਪੱਗ ਦਾ ਮਸਲਾ ਫਿਲਮ ਦਾ ਨਹੀਂ ਹੈਗਾ, ਜੇ ਤੁਸੀਂ ਕਹੋ ਫਿਲਮ ਦਾ, ਇਹ ਪੱਗ ਦਾ ਮਸਲਾ।
ਹੂੰ ਹੂੰ ਹੂੰ
ਇਹ ਸਾਡੀ ਹੁਣ ਦੇਖੋ, ਅਸੀਂ ਫਿਲਮਾਂ ਨੂੰ ਇਹ ਨਹੀਂ ਹੈ ਫਿਲਮਾਂ ਦੀ ਉਹਨਾਂ ਨੂੰ ਕਰਦੇ ਹਾਂ, ਸਾਡਾ ਕੋਈ ਲੈਣਾ ਦੇਣਾ ਫਿਲਮ ਵਾਲਿਆਂ ਨਾਲ। ਜਦੋਂ ਅਣਖ ਦੀ ਗੱਲ ਆ ਜੇ, ਜਦੋਂ Punjab ਦੀ ਗੱਲ ਆ, ਜਦੋਂ ਹੋਂਦ ਦੀ ਗੱਲ ਆ ਜੇ, ਫਿਰ ਅਸੀਂ ਖੜਨਾ ਪੈਂਦਾ ਸਾਨੂੰ। ਉਹ ਸਾਡਾ ਵੀਰ ਆ ਛੋਟਾ, ਅਸੀਂ ਉਹਦੇ ਨਾਲ ਡਟ ਕੇ ਖੜ੍ਹੇ ਹਾਂ।
ਹੂੰ
ਦਿਲਜੀਤ ਦੋਸਾਂਝ ਨੂੰ ਕਹਿੰਦੇ ਤੂੰ ਫਿਕਰ ਨਾ ਕਰ, ਸਾਰਾ Punjab, ਸਾਰਾ ਪੰਥ, ਸਭ ਕੁਝ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ।
ਹੂੰ
ਜਦੋਂ ਮਰਜ਼ੀ ਆਵਾਜ਼ ਮਾਰ ਲਈ, ਇਹਨਾਂ ਦੀਆਂ ਕਤੀੜਾਂ ਨੂੰ ਸੀਨੇ ਸਟਾ ਦਿਆਂਗੇ।
ਹੂੰ
ਅਤੇ ਇਹ ਸਮਝਦੇ ਕੀ ਨੇ ਆਪਦੇ ਆਪ ਨੂੰ? ਤੁਸੀਂ ਡਟ ਕੇ Punjab ਦੀ ਸੇਵਾ ਕਰੋ, ਪੱਗ ਦੀ ਜਿਹੜੀ ਸ਼ਾਨ ਤੁਸੀਂ ਬਰਕਰਾਰ ਰੱਖੀ ਆ, ਅਸੀਂ ਉਹਦੇ ਨਾਲ ਆ। ਸਾਰਾ Punjab, ਸਾਰਾ ਵਰਲਡ ਦੀਆਂ ਸਿੱਖ ਸੰਗਤਾਂ ਦਲਜੀਤ ਦੇ ਨਾਲ ਨੇ।
ਹੂੰ
ਜਿਹੜਾ Punjab ਦੀ ਗੱਲ ਕਰੂਗਾ, Punjab ਦੇ ਉੱਚਾ ਚੱਕਣ ਦੀ ਗੱਲ ਕਰੂਗਾ, ਅਸੀਂ ਹਮੇਸ਼ਾ ਹੱਕ ਸੱਚ ਦੇ ਨਾਲ ਲੜਦੇ ਹਾਂ। ਫਿਲਮਾਂ 'ਤੇ ਰੋਕ ਲਾਈ ਆ ਵੀ ਇਹਨਾਂ ਨੇ ਪਾਕਿਸਤਾਨ ਦੀ ਕੁੜੀ ਲੈ ਲਈ ਵਿੱਚ, ਉਹ ਤਾਂ ਦੇਖੋ ਜਿਹੜਾ ਪਹਿਲਗਾਮ ਦੇ ਵਿੱਚ ਵਾਕਾ ਹੋਇਆ ਅਤੇ ਉਦੋਂ ਪਹਿਲਾਂ ਦੀ ਫਿਲਮ ਬਣੀ ਹੋਈ ਆ।
ਹੂੰ ਹੂੰ
ਜੇ ਉਹਨੂੰ ਪਤਾ ਹੁੰਦਾ ਕਾਹਨੂੰ ਬਣਾਉਂਦਾ? ਇਹ ਤਾਂ ਉਦੋਂ ਪਹਿਲਾਂ ਦੀ ਬਣੀ ਹੋਈ ਆ, ਰੋਕ ਲਾਉਣੀ ਨਹੀਂ ਚਾਹੀਦੀ ਸੀ।
ਬਿਲਕੁਲ। ਹੂੰ
ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਸਾਡੇ ਜਿਹੜੇ ਹੈਗੇ ਛੱਤੀ ਬੰਦੇ ਮਾਰਤੇ ਬੇਗੁਨਾਹ।
ਹੂੰ
ਜੇ ਸਾਡੇ ਗੁਰਧਾਮ ਇੱਥੇ ਦਰਬਾਰ ਸਾਹਿਬ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਾਡੇ Punjab ਦੀ ਧਰਤੀ 'ਤੇ ਕਾਇਮ ਆ, ਉੱਥੇ ਸ਼ੋਭਤ ਨੇ, ਅਨੰਦਪੁਰ ਸਾਹਿਬ ਆ, ਦਮਦਮਾ ਸਾਹਿਬ ਆ, ਅਸੀਂ ਨਹੀਂ ਚਾਹੁੰਦੇ ਵੀ ਇਹਨਾਂ ਨੂੰ ਕੋਈ ਢਾਏ ਹਮਲਾ ਕਰਕੇ।
ਹੂੰ
ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਆ, ਪੰਜਾ ਸਾਹਿਬ ਆ, ਉਹ ਕਰਤਾਰਪੁਰ ਸਾਹਿਬ ਆ, ਅਸੀਂ ਨਹੀਂ ਕਹਿੰਦੇ ਵੀ ਉਹਨਾਂ 'ਤੇ ਕੋਈ ਹਮਲਾ ਹੋਵੇ, ਉਹ ਢਾਹੇ ਜਾਣ, ਉਹ ਸਾਡੇ ਨੇ, ਆਪਦੇ ਨੇ।
ਹੂੰ ਹੂੰ
ਜਦੋਂ ਸੰਤਾਲੀ ਦੇ ਵਿੱਚ ਵੰਡ ਹੋਈ ਆ, ਉਦੋਂ ਭਾਰਤ ਦਾ ਕੁਛ ਨਹੀਂ ਗਿਆ, ਸਿਰਫ Punjab ਦੀ ਵੰਡ ਹੋਈ ਆ ਨਾ।
ਹੂੰ ਬਿਲਕੁਲ।
ਸਾਡੇ ਲੱਖਾਂ ਜਿਹੜੇ ਹੈਗੇ ਪੰਜਾਬੀ ਮਾਰੇ ਗਏ, ਅਤੇ Punjab ਦੇ ਟੁਕੜੇ ਦੋ ਹੋਏ ਨੇ, ਲੱਖਾਂ ਪੰਜਾਬੀ ਮਾਰੇ ਗਏ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਹੋਈਆਂ ਅਤੇ ਕਾਰੋਬਾਰ ਸਾਰਿਆਂ ਦੇ ਕਿਵੇਂ ਵਿਗੜ ਗਏ, ਜ਼ਮੀਨਾਂ ਜਾਇਦਾਦਾਂ ਸਭ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ, ਲੱਖਾਂ ਦੀ ਗਿਣਤੀ ਦੇ ਵਿੱਚ ਹੋਇਆ।
Punjab ਦੇ ਟੋਟੇ ਹੋ ਗਏ। ਹੂੰ ਹੂੰ
ਸਾਡਾ Punjab ਦਾ ਹੋਇਆ, Punjab ਇਹਨਾਂ ਦਾ ਕੁਛ ਨਹੀਂ ਗਿਆ ਹੈਗਾ।
ਬਿਲਕੁਲ।
ਹੁਣ ਵੀ ਅੱਜ Punjab ਦੇ ਇਹਨਾਂ ਦੀ ਅੱਖ ਆ, ਇਸ ਕਰਕੇ ਜਿਹੜਾ ਹੈਗਾ ਇਹ ਇਹੋ ਜਿਹੀਆਂ ਗੱਲਾਂ ਕਰਦੇ ਨੇ ਅਤੇ ਅਸੀਂ ਦਲਜੀਤ ਦੇ ਨਾਲ ਆ।
ਪਰ ਕਈ ਕਈ ਜਿਹੜੇ ਮਿੱਕੇ ਵਰਗੇ ਨੇ, ਮਿੱਕਾ ਗਾਇਕ ਬੀ ਪਰਾਕ, ਗਦਾਰ ਦਾ ਟੈਗ ਦੇ ਰਹੇ ਨੇ ਦਲਜੀਤ ਨੂੰ ਵੀ ਗਦਾਰ ਹੈ।
ਗਦਾਰ ਤਾਂ ਹਰੇਕ ਚੱਕੀ ਫਿਰਦੇ ਨੇ, ਸਰਟੀਫਿਕੇਟ ਤਾਂ ਜੇਬ 'ਚ ਹੀ ਪਾ ਫਿਰਦੇ ਨੇ ਹਰੇਕ, ਜਿਹਦਾ ਜੀਅ ਕਰਦਾ ਉਹੀ ਕਰਦੇ ਨੇ।
ਹੂੰ
ਕੱਲ੍ਹ ਇੱਕ ਦੋ ਬੰਦੇ ਲੰਡੂ ਬੰਦਿਆਂ ਦਾ ਕੀ ਹੁੰਦਾ ਜਿਹੜਾ ਉਹਨੂੰ ਗਦਾਰ ਕਹਿੰਦੇ ਨੇ?
ਹੂੰ
Punjab ਦੇ ਲੋਕਾਂ ਨੂੰ ਪੁੱਛੋ ਨਾ।
Punjab ਦੇ ਵੀ ਬਹੁਤ ਘੱਟ ਗ- ਕਲਾਕਾਰ ਨੇ ਜਿਹੜੇ ਗਾਇਕ ਨੇ ਦਿਲਜੀਤ ਦੋਸਾਂਝ ਦੇ ਹੱਕ 'ਚ ਬੋਲੇ, ਕੀ ਕਾਰਨ ਮੰਨਦੇ ਹੋ?
ਓਹੋ, ਜਦ ਇੱਕ ਦੂਜੇ ਨਾਲ ਖਿਝ ਮੰਨਦੇ, ਜੇ ਕਿਸੇ ਦੀ ਚੜ੍ਹਾਈ ਹੁੰਦੀ ਆ, ਦੂਜੇ ਉਹ ਖਿੱਚਦੇ ਨੇ ਵੀ ਹਾਂ ਇਹਦੀ ਹੁਣ ਚੜ੍ਹਾਈ ਹੋ ਗਈ।
ਹੂੰ
ਪਹਿਲਾਂ ਸਿੱਧੂ ਮੂਸੇਵਾਲੇ ਦੇ ਮਗਰ ਪੈ ਰਹੇ ਤੇ ਲੋਕ, ਜਦੋਂ ਜਦੋਂ ਉਹਨੂੰ ਗੋਲੀਆਂ ਮਾਰ ਕੇ ਕਤਲ ਕਰਤਾ, ਫਿਰ ਉਹਦੇ ਗੁਣ ਗਾਉਂਦੇ ਫਿਰਦੇ ਨੇ, ਉਹਦੀਆਂ ਉਹਦੇ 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 ਜਿਹੜੇ ਹੈਗੇ ਤਰਜ਼ਾਂ 'ਤੇ ਗਾਣੇ ਗਾਉਂਦੇ ਫਿਰਦੇ ਨੇ।
ਹੂੰ ਹੂੰ ਹੂੰ
ਇਹ ਜ਼ਮਾਨਾ ਨਾ, ਇਹ ਕਿਸੇ ਨੂੰ ਬਖਸ਼ਦਾ ਕੋਈ ਨਹੀਂ।
ਹੂੰ
ਜਿਹੜਾ ਕੋਈ ਦੇਖੋ Punjab ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਦਾ ਕਰਦਾ, ਕਿਸਾਨੀ ਦੀ ਗੱਲ ਕਰਦਾ, ਜਵਾਨੀ ਬਚਾਉਣ ਦੀ, ਨਸ਼ਿਆਂ ਦੇ ਵਿਰੋਧ ਕਰਦਾ, ਅਤੇ ਲੋਕ ਉਹਦਾ ਹਮੇਸ਼ਾ ਸਾਥ ਦਿੰਦੇ ਨੇ।
ਹੂੰ
ਜਿਹੜੇ ਇੱਕੜ ਦੁੱਕੜ ਬੰਦੇ ਨੇ, ਉਹਨਾਂ ਦੀ ਪਰਵਾਹ ਨਹੀਂ ਮੰਨੀ ਦੀ ਹੁੰਦੀ। ਜਿਹੜਾ ਹਾਥੀ ਆ ਉਹਦੀ ਚਾਲ ਚੱਲਦਾ, ਕੁੱਤੇ ਭੌਂਕਦੇ ਰਹਿੰਦੇ ਨੇ। ਪਰਵਾਹ ਨਹੀਂ ਮੰਨਣੀ ਚਾਹੀਦੀ ਕਿਸੇ ਦੀ। ਗੱਦਾਰੀਆਂ ਤਾਂ ਇਹ ਲੋਕ ਆਪਦੇ ਜੇਬਾਂ 'ਚ ਪਾਈ ਫਿਰਦੇ ਨੇ, ਜਿਹਨੂੰ ਜੀਅ ਕਰਦਾ ਉਹਨੂੰ ਗੱਦਾਰ ਕਹਿੰਦੇ ਨੇ ਅਤੇ ਜਿਹਨੂੰ ਜੀਅ ਕਰਦਾ ਵਫਾਦਾਰ ਬਣਾਉਂਦੇ ਨੇ।
ਹੂੰ
ਇੱਕ ਮਿੰਟ ਲੱਗਦਾ, ਘੰਟੇ ਤੋਂ ਪਹਿਲਾਂ ਹੀ ਅਗਲੇ ਨੂੰ ਕਹਿ ਦਿੰਦੇ ਨੇ ਇਹ ਆਏ ਆ ਫਲਾਣਾ ਟਾਈਮ, ਪਰ ਲੋਕ ਜਾਣਦੇ ਨੇ, ਜਿਹੜੀ ਸੰਗਤ ਆ ਉਹ ਜਾਣਦੀ ਆ ਵੀ ਕੌਣ ਗੱਦਾਰ ਆ, ਕੌਣ ਵਫਾਦਾਰ ਆ, ਕਿਹੜਾ Punjab ਵਾਲੇ ਕੰਮ ਕਰਦਾ।
ਹੂੰ ਬਿਲਕੁਲ। ਹੂੰ
ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰਾ ਕੁਝ ਸਾਹਮਣੇ ਆ ਲੋਕਾਂ ਦੇ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਧੰਨਵਾਦ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਥੇਦਾਰ ਰਾਜਾ ਰਾਜ ਸਿੰਘ ਸਾਡੇ ਨਾਲ ਸੀ। ਬਿਲਕੁਲ ਸਪਸ਼ਟ ਕਿਹਾ ਕਿ ਜੇ ਸਰਕਾਰ ਸਖਤ ਕਾਨੂੰਨ ਲੈ ਕੇ ਆਵੇ, ਇਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ, ਜਾਂ ਤਾਂ ਫਾਂਸੀ ਦੀ ਸਜ਼ਾ ਹੋਵੇ ਜਾਂ ਫਿਰ ਉਸ ਵਿਅਕਤੀ ਨੂੰ ਜਿਹੜਾ ਗੁਨਾਹ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ, ਤਾਂ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਆ। ਨਹੀਂ ਤਾਂ ਇੰਜ ਹੁੰਦਾ ਕਿ ਤਿੰਨ ਸਾਲ ਬਾਅਦ ਜਾਂ ਉਸ ਤੋਂ ਪਹਿਲਾਂ ਹੀ ਉਹ ਜਿਹੜਾ ਵਿਅਕਤੀ ਆ ਜਿਸਨੇ ਗੁਨਾਹ ਕੀਤਾ ਹੁੰਦਾ ਵੱਡਾ, ਤਾਂ ਉਹ ਬਰੀ ਹੋ ਜਾਂਦਾ ਹੈ। ਸਰਕਾਰ ਹੁਣ ਨਵਾਂ ਬਿੱਲ ਲਿਆਉਣ ਜਾ ਰਹੀ ਆ, ਕਾਨੂੰਨ ਸਖਤ ਬਣੇਗਾ Punjab ਦੇ ਵਿੱਚ, ਤਾਂ ਲੰਮੇ ਸਮੇਂ ਤੋਂ ਮੰਗ ਵੀ ਉੱਠ ਰਹੀ ਸੀ। ਤੇ ਦੂਜਾ ਬਾਬਾ ਜੀ ਨੇ ਇਹ ਵੀ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਜਥੇ ਜਿਸ ਤਰੀਕੇ ਦੇ ਨਾਲ ਦਿਲਜੀਤ ਦੋਸਾਂਝ ਦਾ ਵਿਰੋਧ ਹੋ ਰਿਹਾ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਹਾਂ। ਕੋਈ ਵੀ Punjab ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਦਸਤਾਰ ਨੂੰ ਬੁਲੰਦੀਆਂ ਤੱਕ ਲੈ ਕੇ ਜਾਂਦਾ, ਉਸ ਦੀ ਗੱਲ ਕਰਦਾ, ਤਾਂ ਫਿਰ ਉਸ ਨੂੰ ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਪਰ ਦਿਲਜੀਤ ਦੋਸਾਂਝ ਨੂੰ ਫਿਕਰ ਕਰਨ ਦੀ ਲੋੜ ਨਹੀਂ, ਪੂਰਾ Punjab ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਖੜਾ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Mohali.